ਧਾਰੀਵਾਲ ਈ ਰਿਕਸ਼ਾ ਵਾਲੇ ਰੱਖਦੇ ਹਨ ਦਾਤਰ ਅਤੇ ਹੋਰ ਤੇਜ਼ਧਾਰ ਹਥਿਆਰ। ਅੱਜ ਨਗਰ ਕੌਂਸਲ ਧਾਰੀਵਾਲ ਵਿਖੇ ਪ੍ਰਧਾਨ ਅਸ਼ਵਨੀ ਦੁੱਗਲ ਨੇ ਧਾਰੀਵਾਲ ਦੇ ਈ ਰਿਕਸ਼ਾ ਵਾਲੇ ਇਕੱਠੇ ਕਰਕੇ ਮੀਟਿੰਗ ਕੀਤੀ। ਉਹਨਾਂ ਦੱਸਿਆ ਕਿ ਪਿਛਲੇ ਦਿਨੀ ਈ ਰਿਕਸ਼ਾ ਯੂਨੀਅਨ ਬਣਾਈ ਗਈ ਸੀ ਅਤੇ ਕਮੇਟੀ ਵੱਲੋਂ ਈ ਰਿਕਸ਼ਾ ਨੂੰ ਫੀਸ ਵੀ ਲਗਾਈ ਗਈ ਸੀ। ਕਮੇਟੀ ਘਰ ਵਿੱਚ ਈ ਰਿਕਸ਼ਾ ਵਾਲੇ ਦਾ ਪੂਰਾ ਨੋਟ ਕੀਤਾ ਗਿਆ ਸੀ ਕਿ ਕੋਈ ਈ ਰਿਕਸ਼ਾ ਵਾਲਾ ਜੇਕਰ ਕਿਸੇ ਸਵਾਰੀ ਨੂੰ ਤੰਗ ਪਰੇਸ਼ਾਨ ਕਰਦਾ ਹੈ ਤਾਂ ਉਹ ਈ ਰਿਕਸ਼ੇ ਤੇ ਲੱਗਾ ਸਟਿੱਕਰ ਤੇ ਨੰਬਰ ਵੇਖ ਕੇ ਉਸ ਦੀ ਸ਼ਿਕਾਇਤ ਕਰ ਸਕਦੇ ਹਨ। ਪਰ ਧਾਰੀਵਾਲ ਵਿੱਚ ਬਿਨਾਂ ਯੂਨੀਅਨ ਦੇ ਈ ਰਿਕਸ਼ਾ ਵਾਲੇ ਆਪਣੇ ਕੋਲ ਤੇਜ਼ਧਾਰ ਹਥਿਆਰ ਰੱਖਦੇ ਹਨ। ਉਹਨਾਂ ਆਖਿਆ ਕਿ ਇਹਨਾਂ ਦਾ ਕੋਈ ਝਗੜਾ ਨਾ ਹੋਵੇ, ਇਸ ਲਈ ਅਸੀਂ ਦਫ਼ਤਰ ਵਿੱਚ ਮੀਟਿੰਗ ਕਰ ਰਹੇ ਹਾਂ। ਈ ਰਿਕਸ਼ਾ ਯੂਨੀਅਨ ਦੇ ਪ੍ਰਧਾਨ ਪਿਆਰਾ ਸਿੰਘ ਨੇ ਦੱਸਿਆ ਕਿ ਬਿਨਾਂ ਸਟਿੱਕਰ ਵਾਲੇ ਈ ਰਿਕਸ਼ਾ ਸ਼ਹਿਰ ਵਿੱਚ ਨਹੀਂ ਚੱਲਣ ਦਿੱਤੇ ਜਾਣਗੇ। ਜੋ ਪਿੰਡਾਂ ਦੇ ਈ ਰਿਕਸ਼ਾ ਹਨ, ਉਹ ਪਿੰਡਾਂ ਨੂੰ ਹੀ ਆਪਣਿਆਂ ਨੂੰ ਚੱਲਣ ਅਤੇ ਬਾਕੀ ਈ ਰਿਕਸ਼ਾ ਵਾਲੇ ਸਾਡੀ ਯੂਨੀਅਨ ਵਿੱਚ ਆਉਣ ਅਤੇ ਆਪਣੇ ਈ ਰਿਕਸ਼ਾ ਤੇ ਸਟਿੱਕਰ ਲਗਵਾਉਣ। ਉਹਨਾਂ ਆਮ ਜਨਤਾ ਨੂੰ ਵੀ ਅਪੀਲ ਕੀਤੀ ਕਿ ਬਿਨਾਂ ਸਟਿੱਕਰ ਵਾਲੇ ਈ ਰਿਕਸ਼ਾ ਵਿੱਚ ਨਾ ਬੈਠੋ। ਹਾਂਜੀ ਪ੍ਰਧਾਨ ਜੀ, ਅੱਜ ਈ ਰਿਕਸ਼ਾ ਜਿਹੜੇ ਕਮੇਟੀ ਘਰ ਸਾਰੇ ਇਕੱਠੇ ਕੀਤੇ ਨੇ, ਕੀ ਕਾਰਨ ਆ?
ਹਾਂਜੀ, ਦੇਖੋ, ਅੱਜ ਅਸੀਂ ਰਿਕਸ਼ਾ ਵਾਲਿਆਂ ਨੂੰ ਬੁਲਾਇਆ ਇੱਥੇ ਸਾਡੇ ਧਾਰੀਵਾਲ ਦੇ ਵਿੱਚ ਨਾ। ਸ਼ਾਇਦ ਅੱਗੇ ਵੀ ਇੱਕ ਦੋ ਵਾਰੀ ਇਹ ਮੀਟਿੰਗ ਕੀਤੀ ਆ ਤੇ ਸਾਰੇ ਈ ਰਿਕਸ਼ੇ ਵਾਲਿਆਂ ਨੂੰ ਇਹੋ ਹੀ ਸਮਝਾਇਆ ਵੀ ਆਪਸ 'ਚ ਪਿਆਰ ਨਾਲ ਰਵੋ ਤੇ ਲੜੋ ਨਾ। ਤੇ ਇੱਕ ਇਹਨਾਂ ਨੇ ਸਾਡੇ ਕੋਲ ਪ੍ਰਧਾਨ ਪਿਆਰਾ ਸਿੰਘ ਜੀ ਬੈਠੇ, ਈ ਰਿਕਸ਼ੇ ਯੂਨੀਅਨ ਦੇ ਪ੍ਰਧਾਨ ਨੇ, ਤੇ ਇਹਨਾਂ ਨੇ ਅੱਗੇ ਸਾਡੇ ਨਾਲ ਵਿਸ਼ਵਾਸ ਦਿਵਾਇਆ ਵੀ ਹਰ ਰਕਸ਼ੇ ਦੇ ਉੱਪਰ ਇੱਕ ਤੋਂ ਲੈ ਕੇ ਜਿੰਨੇ ਵੀ ਰਕਸ਼ੇ ਹੋਣਗੇ ਸਾਡੇ ਕੋਲ, ਜੇ ਪੰਜਾਹ ਰਕਸ਼ੇ, ਪੰਜਾਹਾਂ ਨੰਬਰਾਂ ਦੇ ਅਸੀਂ ਲਾਵਾਂਗੇ, ਪੰਜਾਹਾਂ ਦੇ ਇੱਕ ਦੋ ਤਿੰਨ ਚਾਰ ਪੰਜ ਨੰਬਰ ਲੱਗੇ ਹੋਣਗੇ, ਤਾਂ ਕਿ ਜਿਹੜੀ ਵੀ ਸਵਾਰੀ ਬੈਠੇਗੀ ਉਹ ਨੰਬਰ ਪੜ੍ਹ ਕੇ ਤੇ ਉਹਦੇ 'ਚ ਬਹਿ ਜਾਏਗੀ ਤੇ ਉਹ ਜ਼ਿੰਮੇਵਾਰੀ ਹੈ ਨਾ ਸਾਡੀ ਯੂਨੀਅਨ ਵਾਲਿਆਂ ਦੀ ਹੋਏਗੀ, ਤਾਂ ਕਿ ਉਹਨਾਂ ਦਾ ਕੋਈ ਵੀ ਸਮਾਨ ਰਹਿ ਜਾਂਦਾ ਜਾਂ ਕੋਈ ਸਾਡਾ ਈ ਰਿਕਸ਼ੇ ਵਾਲਾ ਕੋਈ ਗਲਤੀ ਕਰੇਗਾ ਤਾਂ ਇਹੀ ਜ਼ਿੰਮੇਵਾਰ ਆ, ਠੀਕ ਹੈ ਨਾ। ਸਾਡੇ ਨਾਲ ਬੜਾ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਤੇ ਇੱਕ ਦੋ ਵਾਰੀ ਹੋਇਆ ਵੀ ਕਿਸੇ ਦਾ ਗਲਤੀ ਨਾਲ ਕੋਈ ਚੀਜ਼ ਰਹਿ ਗਈ ਸੀ ਤੇ ਉਹਨਾਂ ਨੂੰ ਜਦੋਂ ਦੱਸਿਆ ਤੇ ਉਹਨਾਂ ਨੇ ਉਹਦਾ ਉਸੇ ਤੋਂ ਬੰਦਾ ਸਾਹਮਣੇ ਪੇਸ਼ ਕਰਕੇ ਉਹ ਸਮਾਨ ਦੇ ਦਿੱਤਾ, ਹਨਾ। ਤੇ ਇਹ ਬੜੀ ਵਧੀਆ ਗੱਲ ਆ। ਤੇ ਹੁਣ ਅਸੀਂ ਕੀ ਵੇਖਿਆ, ਇਹ ਆਪਸ 'ਚ ਹੀ ਨਾ ਲੜਨ ਲੱਗ ਪਏ ਤੇ ਉਹਦੇ ਕਰਕੇ ਇਹਨਾਂ ਨਾਲ ਮੀਟਿੰਗ ਕੀਤੀ ਹੈ ਅਸੀਂ ਵੀ ਤੁਸੀਂ ਸਾਡਾ ਸਾਥ ਦਿਓ, ਨਗਰ ਕਮੇਟੀ ਦਾ, ਸ਼ਹਿਰ ਵਾਸੀਆਂ ਦਾ ਵੀ ਸਾਥ ਦਿਓ ਤੇ ਇਸ ਤਰ੍ਹਾਂ ਨਾ ਘੜਮੱਸ ਜਿਹਾ ਪਾ ਕੇ ਰੱਖਿਆ ਕਰੋ। ਤੇ ਜਦੋਂ ਵੀ ਰਕਸ਼ਾ ਤੁਸੀਂ ਖਿਲਾਰਨਾ ਵਾ, ਸੜਕ ਦੇ ਉੱਤੇ ਨਹੀਂ ਖਿਲਾਰਨਾ, ਇੱਕ ਸਾਈਡ 'ਤੇ ਖਿਲਾਰਿਆ ਕਰੋ, ਤਾਂ ਕਿ ਜਿਹੜੀ ਆਵਾਜਾਈ ਆ ਮੁਸ਼ਕਲ ਨਾ ਆਵੇ। ਕਿਉਂਕਿ ਮੈਨੂੰ ਸ਼ਹਿਰ ਦੇ ਕਈ ਮੋਹਤਬਾਰ ਬੰਦੇ ਵੀ ਆਏ, ਉਹਨਾਂ ਨੇ ਵੀ ਦੱਸਿਆ ਵੀ ਜਦੋਂ ਅਸੀਂ ਆਪਣੇ ਲਾਗੇ ਕਰਨੇ, ਇੱਕਦਮ ਕੱਟ ਮਾਰ ਕੇ ਤੇ ਰਕਸ਼ਾ ਅੱਗੇ ਲੈ ਆਉਂਦੇ ਨੇ, ਤੇ ਜੇ ਅੱਗੋਂ ਅਸੀਂ ਕੁਝ ਕਹੀਏ ਤਾਂ ਕਿਸੇ ਨੇ ਦਾਤਰ ਰੱਖਿਆ ਹੁੰਦਾ, ਕਿਸੇ ਨੇ ਕੋਈ ਵੱਡੀ ਰਾਡ ਰੱਖੀ ਹੁੰਦੀ ਹੈ ਤੇ ਅੱਗੋਂ ਲੜਨ ਨੂੰ ਲੋਕਾਂ ਨਾਲ ਹੀ ਪੈ ਜਾਂਦੇ ਆ। ਇਸ ਕਰਕੇ ਇਹੀ ਹੈ ਮੀਟਿੰਗ ਬੁਲਾਈ ਵੀ ਸਾਡੀ ਇਹਨਾਂ ਦੇ ਅੱਗੇ ਇਹੋ ਹੀ ਰਿਕੁਐਸਟ ਵਾ ਵੀ ਤੁਸੀਂ ਈ ਰਿਕਸ਼ੇ ਵਾਲੇ ਆਪਣਾ ਕੰਮ ਕਰੋ ਤੇ ਸਾਡੇ ਸ਼ਹਿਰ ਵਾਸੀਆਂ ਦਾ ਵੀ ਸਾਥ ਦਿਓ, ਪਬਲਿਕ ਦਾ ਵੀ ਸਾਥ ਦਿਓ, ਤਾਂ ਕਿ
ਪ੍ਰਧਾਨ ਜੀ, ਜਿਹੜੇ ਈ ਰਿਕਸ਼ਾ ਇਹਨਾਂ ਨੂੰ ਕੋਈ ਸਟੈਂਡ ਵੀ ਦਿੱਤਾ ਤੁਸੀਂ?
ਬਿਲਕੁਲ ਜੀ, ਇਹੀ ਇਹਨਾਂ ਨੂੰ ਸਟੈਂਡ ਹਜੇ ਦਿੱਤਾ ਨਹੀਂ, ਦੇਣ ਲੱਗੇ।
ਹਾਂਜੀ।
ਸੋਮਵਾਰ ਤੋਂ ਉਹਨਾਂ ਨੂੰ ਅਸੀਂ ਇੱਕ ਛੋਟਾ ਜਿਹਾ ਬੱਸ ਸਟੈਂਡ ਦਾਂਗੇ, ਜਿੱਥੇ ਇਹ ਆਪਣੀ ਯੂਨੀਅਨ ਵਾਲੇ ਰਕਸ਼ਾ ਉੱਥੇ ਖਿਲਾਰ ਸਕਣਗੇ। ਸਿਰਫ ਦੋ ਜਾਂ ਚਾਰ ਰਕਸ਼ੇ ਉੱਥੇ ਖਲੋਣਗੇ, ਉਹ ਤੋਂ ਵੱਧ ਨਹੀਂ। ਇਹ ਸਾਈਡ 'ਤੇ ਖਿਲਾਰਨਗੇ, ਭਾਵੇਂ ਗਰਾਊਂਡ 'ਚ ਖਿਲਾਰਨ ਤੇ ਜਾਂ ਇੱਕ ਮੇਨ ਰੋਡ ਤੋਂ ਬਾਹਰ ਹੀ ਖਿਲਾਰਨਗੇ। ਇਹ ਸਾਡੇ ਨਾਲ ਇਹਨਾਂ ਨੇ ਵਾਅਦਾ ਕੀਤਾ ਤੇ ਇਸੇ ਕਰਕੇ ਹੀ ਇਹਨਾਂ ਦੀ ਅੱਜ ਮੀਟਿੰਗ ਬੁਲਾਈ ਆ, ਤਾਂ ਕਿ ਪਬਲਿਕ ਹੀ ਖਰਾਬ ਨਾ ਹੋਏ।
ਇਹਨਾਂ ਕੋਲ ਕਮੇਟੀ ਫੀਸ ਵੀ ਲੈ ਕਮੇਟੀ ਫੀਸ ਹੀ ਲੈ ਰਹੀ ਕੋਈ ਇਹਨਾਂ ਕੋਲ?
ਬਿਲਕੁਲ ਜੀ, ਪਬਲਿਕ ਦੇ ਜਿਹੜੇ ਇਹੀ ਹਾਊਸ 'ਚ ਪਾਸ ਕੀਤਾ ਵੀ ਜਿਹੜੇ ਈ ਰਿਕਸ਼ੇ ਵਾਲੇ ਆ, ਅਸੀਂ ਇਹਨਾਂ ਕੋਲ ਦੋ ਸੌ ਰੁਪਈਆ ਪਰ ਮੰਥ ਲੈ ਰਹੇ ਆ, ਉਹ ਕਮੇਟੀ 'ਚ ਜਮ੍ਹਾਂ ਹੁੰਦਾ ਵਾ, ਬਕਾਇਦਾ ਉਹਦੀ ਰਸੀਦ ਮਿਲਦੀ ਆ। ਜੇ ਇਹਦੇ ਤੋਂ ਵੱਧ ਕੋਈ ਲਏਗਾ ਤਾਂ ਉਹ ਸਾਨੂੰ ਦੱਸ ਸਕਦਾ, ਤੇ ਜਿਹਦੇ ਵੀ ਪੈਸੇ ਦੇਣੇ ਆ ਰਸੀਦ ਲੈ ਕੇ ਦੇਣ ਤੇ ਰਸੀਦ ਆਪਣੇ ਕੋਲ ਰੱਖਣ। ਹੋਰ
ਉਹ ਜਿਹੜੇ ਈ ਰਿਕਸ਼ਾ ਵਾ, ਜਿਹੜੇ ਸਟਿੱਕਰ ਲਾਏ ਆ, ਉਹ ਯੂਨੀਅਨ ਰਜਿਸਟਰਡ ਆ ਕਿ ਇਹਨਾਂ ਆਪਣੇ ਕੋਲ ਯੂਨੀਅਨ ਬਣਾਈ ਆ ਕਿ
ਉਹਨਾਂ ਦੀ ਯੂਨੀਅਨ ਰਜਿਸਟਰਡ ਆ ਜੀ, ਉਹਨਾਂ ਨੇ ਆਪ ਹੀ ਰਕਸ਼ਿਆਂ ਦੇ ਨੰਬਰ ਲਾਉਂਦੇ ਆ। ਬਹੁਤ ਵਧੀਆ ਉਹਨਾਂ ਦਾ ਕੰਮ ਆ, ਬੜੀ ਅੱਛੀ ਗੱਲ ਵਾ ਵੀ ਜਿਹੜਾ ਨੰਬਰ ਲਾ ਕੇ ਉਹਨਾਂ ਨੇ ਸਾਹਮਣੇ ਰਕਸ਼ੇ 'ਤੇ ਲਾਇਆ ਹੁੰਦਾ, ਜਦੋਂ ਵੀ ਕੋਈ ਸਵਾਰੀ ਬੈਠਦੀ ਆ, ਬੈਠ ਬੈਠ ਕੇ ਮਨ 'ਚ ਬਿਠਾ ਲੈਂਦੀ ਵੀ ਮੰਨ ਲਓ ਮੈਂ ਪੱਚੀ ਨੰਬਰ ਰਕਸ਼ੇ ਦਾ ਨੰਬਰ ਹੀ ਰੱਖਿਆ, ਉਹ ਪੱਚੀ ਨੰਬਰ ਨੋਟ ਕਰਕੇ ਬਹਿ ਜਾਂਦੀ ਹੈ ਅਤੇ ਜਦੋਂ ਆਪਣੇ ਘਰ ਚਲ ਜਾਂਦੀ ਠੀਕ ਹੈ। ਜੇ ਉਹਦੀ ਕੋਈ ਪੱਚੀ ਨੰਬਰ ਵਾਲੇ 'ਚ ਕੋਈ ਕਈ ਵਾਰੀ ਸਮਾਨ ਰਹਿ ਜਾਂਦਾ ਜਾਂ ਕੁਛ ਹੁੰਦਾ ਤਾਂ ਉਹ ਉਸੇ ਦਾ ਉਹਨਾਂ ਦੇ ਜਿਹੜਾ ਪ੍ਰਧਾਨ ਉਹਨੂੰ ਕੰਪਲੇਂਟ ਕਰ ਸਕਦੀ ਵੀ ਪੱਚੀ ਨੰਬਰ ਵਾਲੇ ਨੇ ਆਹ ਗੱਲ ਕੀਤਾ, ਤਾਂ ਉਹਦਾ ਹੱਲ ਹੋ ਜਾਏਗਾ। ਇਹ ਵਧੀਆ ਉਪਰਾਲਾ ਇਹਨਾਂ ਦਾ, ਪਿਆਰਾ ਸਿੰਘ ਜਿਹੜੀ ਯੂਨੀਅਨ ਬਣਾਈ ਹੈ, ਇਹ ਸਾਰੇ ਬੰਦੇ ਬੈਠੇ ਆ, ਮੈਂ ਇਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ ਵੀ ਬਹੁਤ ਨੇਕ ਕੰਮ ਕਰਦੇ ਪਏ ਨੇ।
ਜਿਹੜੇ ਪ੍ਰਧਾਨ
ਪਰ ਇਹਨਾਂ 'ਚ ਕੁਛ ਗਲਤ ਬੰਦੇ ਵੀ ਹੈਗੇ ਆ, ਤੇ ਜਿਹੜੇ ਗਲਤ ਬੰਦੇ ਆ ਅਸੀਂ ਉਹ ਪੁਲਿਸ ਦਾ ਸਾਥ ਲੈ ਕੇ ਉਹਨਾਂ ਨਾਲ ਜਿਹੜਾ ਉਹ ਕਿਸੇ ਨਾਲ ਨਜਾਇਜ਼ ਨਹੀਂ ਹੋਣ ਦਾਂਗੇ ਪਬਲਿਕ ਨੂੰ।
ਜਿਹੜੇ ਪ੍ਰਧਾਨ ਜੀ ਨੇ ਯੂਨੀਅਨ 'ਚ ਨਹੀਂ ਰਲਣਾ ਚਾਹੁੰਦੇ, ਉਹਨਾਂ ਦਾ ਉਹ ਕਿਸ ਤਰ੍ਹਾਂ ਫਿਰ ਚੱਲੇਗਾ ਉਹਨਾਂ ਦਾ?
ਹਾਂਜੀ, ਉਹ ਇਹਨਾਂ ਦੇ ਆਪਸ 'ਚ ਬਹਿ ਕੇ ਮੀਟਿੰਗ ਕਰਨਗੇ, ਨਹੀਂ ਰਲਣਾ ਚਾਹੁੰਦੇ ਤੇ ਬੰਦਿਆਂ ਨੂੰ ਕੋਈ ਕੰਮ ਤੇ ਕਰਨ ਆਪਣਾ। ਜੇ ਰ- ਰਲਣਾ ਨਹੀਂ ਗਾ ਤੇ ਦਾਤਰ ਰੱਖਣੇ ਵਿੱਚ ਤੇ ਲਾਇਸੈਂਸ ਵੀ ਉਹਨਾਂ ਕੋਲ ਨਾ ਹੋਏ ਤੇ ਗੱਡੀ ਚਲਾਉਣ ਨੂੰ ਗਲਤ ਗੱਲ ਆ ਨਾ, ਤੇ ਨਸ਼ੇ ਕਰਕੇ।
ਤੁਸੀਂ ਕਹਿ ਰਹੇ ਨਾ ਕਿ ਜਿੱਥੇ ਸਟਿੱਕਰ ਲੱਗਾ ਹੈਗਾ ਉੱਥੇ ਸਵਾਰੀ ਬੈਠੇਗੀ ਤੇ ਵੇਖੇਗੀ। ਜੇ ਇਹਨਾਂ ਯੂਨੀਅਨ 'ਚ ਕੋਈ ਰਲਣਾ ਨਹੀਂ ਚਾਹੁੰਦਾ ਤਾਂ ਉਹਨੂੰ ਧੱਕੇ ਨਾਲ ਰਲਾਓਗੇ ਤੁਸੀਂ ਕਿ ਕਿਸ ਤਰ੍ਹਾਂ ਹੋਏਗਾ?
ਕੀ ਅਹ, ਕਾਹਦੇ ਮਤਲਬ?
ਯੂਨੀਅਨ ਜਿਹੜੀ ਇਹਨਾਂ ਦੀ ਬਣੀ ਆ, ਕੋਈ ਕਹਿੰਦਾ ਇਹਨਾਂ ਯੂਨੀਅਨ 'ਚ ਆਪਾਂ ਨਹੀਂ ਆਉਣਾ, ਆਪਣੀ ਵੱਖਰੀ ਯੂਨੀਅਨ ਤਿਆਰ ਕਰਨੀ ਆ।
ਹਾਂਜੀ ਹਾਂਜੀ, ਤੇ ਉਹ ਆਪਣੀ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰਨ, ਅਸੀਂ ਉਹਨੂੰ ਥੋੜ੍ਹੀ, ਸਾਨੂੰ ਤੇ ਸਿਰਫ ਟੈਕਸ ਚਾਹੀਦਾ, ਤੇ ਇਮਾਨਦਾਰੀ ਦੇ ਨਾਲ ਆਪਣੇ ਕੰਮ ਕਰਨ। ਤੇ ਜੇ ਉਹ ਕਹਿਣਗੇ ਵੀ ਅਸੀਂ ਅ, ਦਾਤਰ ਰੱਖ ਕੇ ਟੋਰ ਦੇ ਨਾਲ ਕੰਮ ਕਰਨਾ, ਉਹ ਤਾਂ ਗਲਤ ਗੱਲ ਆ।
ਮੈਂ ਕਹਿ ਰਿਹਾ
ਉਹ ਤਾਂ ਮੈਂ ਕਹਿੰਦਾ ਗਲਤ ਬੰਦਾ ਹੋਏਗਾ ਜਿਹੜਾ ਇੰਨੀ ਵਧੀਆ ਯੂਨੀਅਨ ਹੈ। ਯੂਨੀਅਨ ਦੇ ਵਿੱਚ ਇਹਨਾਂ ਨੇ ਮੈਨੂੰ ਦੱਸਿਆ ਵੀ ਸਾਡੇ ਯੂਨੀਅਨ ਦੇ ਕਿਸੇ ਈ ਰਿਕਸ਼ੇ ਵਾਲੇ ਨੂੰ ਪ੍ਰੋਬਲਮ ਪੈ ਜਾਂਦੀ, ਇਹਨੂੰ ਕੋਈ ਪੰਜ ਸੱਤ ਹਜ਼ਾਰ ਤੇ ਰਕਸ਼ੇ 'ਤੇ ਲਾਉਣਾ ਪੈਂਦਾ, ਤੇ ਪ੍ਰਧਾਨ ਜੀ ਕਹਿੰਦੇ ਅਸੀਂ ਆਪ ਲਾਵਾਂਗੇ। ਤੇ ਇਹਦੇ ਨਾਲ ਵਧੀਆ ਹੋਰ ਕੀ, ਜਿੰਨੇ ਵਧੀਆ ਇਹਨਾਂ ਨੇ ਨੇਕ ਕੰਮ ਕੀਤੇ ਤੇ ਉਹ ਤਾਂ ਬੇਵਕੂਫ ਹੋਏਗਾ ਜਿਹੜਾ ਇਹਨਾਂ ਯੂਨੀਅਨ 'ਚ ਨਾ ਨਾਲ ਰਹੇਗਾ।
ਭਾਈ, ਇਹਨਾਂ ਦਾ ਕੋਈ ਸਟੈਂਡ ਜਿੱਥੇ ਤੁਸੀਂ ਕਹਿੰਦੇ ਪਏ ਹੋ, ਕਿਹੜੀ ਜਗ੍ਹਾ ਬਣਾਈ ਗਈ ਸਟੈਂਡ?
ਸਟੈਂਡ ਇੱਕ ਇਹਨਾਂ ਨੂੰ ਅਸੀਂ ਬੱਸ ਸਟੈਂਡ ਦੇ ਨਾਲ ਹੀ ਜਗ੍ਹਾ ਦਾਂਗੇ ਛੋਟੀ ਜਿਹੀ, ਤੇ ਇੱਕ ਆ ਗਰਾਊਂਡ ਦੇ ਨਾਲ ਅ, ਜਗ੍ਹਾ ਦਾਂਗੇ, ਬਾਕੀਆਂ ਨੂੰ ਵੀ ਦਿੱਤੀ ਹੈ।
ਸ਼ਹਿਰ ਦੇ ਵਿੱਚ ਸ਼ਹਿਰ ਦੇ ਵਿੱਚ ਕੋਈ ਸਵਾਰੀਆਂ ਦਾ ਕੋਈ ਰੇਟ ਵੀ ਤੈਅ ਕੀਤਾ ਗਿਆ ਇਹਨਾਂ ਵੱਲੋਂ?
ਨਹੀਂ, ਇਹ ਇਹਨਾਂ ਨੇ ਆਪਣਾ ਰੱਖਿਆ ਦਸ ਰੁਪਈਏ, ਤੇ ਜੇ ਵੱਧ ਕਰਨਗੇ, ਸਾਨੂੰ ਕੋਈ ਕੰਪਲੇਂਟ ਆਈ ਨਹੀਂ, ਜਦੋਂ ਆਏਗੀ ਉਹਦਾ ਵੀ ਹੱਲ ਕਰਾਂਗੇ। ਕਿਸੇ
ਸ਼ਹਿਰ ਦੇ ਵਿੱਚ ਜਿੱਥੇ ਮਰਜ਼ੀ ਨਾ ਜਾਣਾ, ਦਸ ਰੁਪਏ ਸਵਾਰੀ।
ਨਹੀਂ, ਇਹ ਨਹੀਂ ਮੈਨੂੰ ਪਤਾ ਦਸ ਵਗ ਜਾਂ ਵੀਹ ਆ, ਇਹ ਨਹੀਂ ਮੈਨੂੰ ਪਤਾ।
ਨਹੀਂ, ਵੀਹ ਰੁਪਏ ਵੀਹ ਰੁਪਏ।
ਪਰ ਇਹ ਆ ਵੀ ਜਦੋਂ ਮੈਨੂੰ ਪਬਲਿਕ ਕਹੇਗੀ ਆ ਕੇ ਵੀ ਇਹ ਪੈਸੇ ਵੱਧ ਲੈਂਦੇ, ਫਿਰ ਇਹਨਾਂ ਦਾ ਵੀ ਹੱਲ ਕਰਾਂਗੇ। ਬੜੇ ਸੁਲਝੇ ਤੇ ਬਹੁਤ ਵਧੀਆ ਪਿਆਰਾ ਸਿੰਘ ਜੀ ਸਾਡੇ ਕੋਲ ਸਿਆਣੇ ਬੰਦੇ ਆ, ਲੇਕਿਨ ਇਹਨਾਂ ਬੈਠੇ ਮੇਰੇ ਲਾਗੇ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਪਿਆਰਾ ਸਿੰਘ ਜੀ।
ਹਾਂ, ਕਿਹੜੀ ਯੂਨੀਅਨ ਦੇ ਪ੍ਰਧਾਨ?
ਇਹ ਈ ਰਿਕਸ਼ਾ ਯੂਨੀਅਨ ਦਾ ਪ੍ਰਧਾਨ ਜੀ ਮੈਂ।
ਹਾਂਜੀ, ਕੀ ਮਸਲਾ ਕੀ ਅੱਜ ਕਮੇਟੀ ਘਰ ਸਾਰੇ ਰਿਕਸ਼ਾ ਇਕੱਠੇ ਕੀਤੇ ਆ, ਇੱਥੋਂ ਲਿਆਂਦੇ ਗਿਆ?
ਮਸਲਾ ਜੀ, ਸਾਨੂੰ ਪ੍ਰਧਾਨ ਸਾਹਿਬ ਨੇ ਇੱਥੇ ਬੁਲਾਇਆ ਸੀਗਾ। ਸਾਡੇ ਪਰੇਸ਼ਾਨੀ ਰਿਕਸ਼ਿਆਂ ਦੇ ਵਿੱਚ ਆ ਰਹੀ ਆ। ਸਾਨੂੰ ਕੁਝ ਆਦਮੀ ਪਰੇਸ਼ਾਨ ਕਰ ਰਹੇ ਨੇ ਜਿਹੜੇ ਸਾਡੀ ਨਾ ਯੂਨੀਅਨ ਦੇ ਵਿੱਚ ਨੇ, ਨਾ ਉਹ ਸਾਡਾ ਲੋਗੋ ਲਗਾ ਰਹੇ ਨੇ, ਨਾ ਉਹ ਸਾਨੂੰ ਯੂਨੀਅਨ ਦੇ ਪੈਸੇ ਦੇ ਰਹੇ ਨੇ ਜਿਹੜੇ ਕਿ ਅਸੀਂ ਕਮੇਟੀ ਦੇ ਵਿੱਚ ਪੈਸੇ ਦੇਣੇ ਨੇ। ਉਹ ਉਹ ਸਾਨੂੰ ਪੈਸੇ ਨਹੀਂ ਦੇ ਰਹੇ ਤੇ ਅਸੀਂ ਪ੍ਰਧਾਨ ਸਾਹਿਬ ਕੋਲ ਆਏ ਸੀਗੇ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਬਿਲਕੁਲ ਤੁਹਾਡਾ ਕ- ਮਸਲਾ ਹੱਲ ਕੀਤਾ ਜਾਏਗਾ ਔਰ ਜਿਹੜਾ ਤੁਹਾਡੇ ਮਸਲੇ ਨਾਲ ਨਾ ਚੱਲੇਗਾ, ਤੁਹਾਡੀ ਗੱਲ ਨਾਲ ਨਾ ਚੱਲੇਗਾ, ਉਹ ਤੇ ਕਾਗਜ਼ੀ ਕਾਰਵਾਈ ਕੀਤੀ ਜਾਏਗੀ।
ਇਹ ਜਿਹੜੀ ਈ ਰਿਕਸ਼ਾ ਯੂਨੀਅਨ ਆ, ਰਜਿਸਟਰਡ ਹੈ ਆਪਣੀ?
ਹਾਂਜੀ। ਰਜਿਸਟਰ ਹੈ ਜੀ।
ਉਹ ਸਟਿੱਕਰ ਕਿਹੜੇ ਲਗਾਉਂਦੇ ਪਏ ਤੁਸੀਂ?
ਸਟਿੱਕਰ ਜਿਹੜਾ ਨਾ ਉਹਦਾ ਸੀਰੀਅਲ ਨੰਬਰ ਲੱਗੇ ਨੇ ਉਹਨਾਂ ਦੇ, ਉਹ ਯੂਨੀਅਨ ਦਾ ਪੂਰਾ ਉੱਤੇ ਲਿਖਿਆ ਸਭ ਕੁਝ।
ਕਮੇਟੀ ਘਰ ਨੂੰ ਕਿੰਨੇ ਪੈਸੇ ਦੇ ਰਹੇ ਹੋ?
ਕਮੇਟੀ ਘਰ ਨੂੰ ਦੋ ਸੌ ਰੁਪਈਆ।
ਦੋ ਸੌ ਰੁਪਏ ਰੋਜ਼ ਦਾ ਕਿ ਮਹੀਨੇ ਦਾ?
ਮਹੀਨੇ ਦਾ ਜੀ।
ਪਰ ਈ ਰਿਕਸ਼ਾ?
ਪਰ ਇਹ ਰਿਕਸ਼ਾ।
ਜਿਹੜੇ ਸਟਿੱਕਰ ਜਿਹੜੀ ਤੁਹਾਡੀ ਯੂਨੀਅਨ ਵਿੱਚ ਨਹੀਂ ਰਲਣਾ ਚਾਹੁੰਦੇ ਈ ਰਿਕਸ਼ਾ ਵਾਲੇ, ਬਾਕੀ ਤੇ ਉਹ
ਉਹ ਆਪਣੇ ਪਿੰਡਾਂ ਨੂੰ ਚੱਲਣ, ਸਾਨੂੰ ਕੋਈ ਇਤਰਾਜ਼ ਨਹੀਂ। ਆਪਣੇ ਪਿੰਡਾਂ ਨੂੰ ਜਾਣ ਜਿੱਧਰ ਹੈਗੇ ਆ।
ਸਟਿੱਕਰ ਨਹੀਂ ਲਾਵੇ, ਸ਼ਹਿਰ 'ਚ ਨਹੀਂ ਚੱਲ ਸਕਦੇ?
ਨਹੀਂ, ਉਹਦਾ ਸ਼ਹਿਰ 'ਚ ਮਤਲਬ ਕੋਈ ਨਹੀਂ। ਸ਼ਹਿਰ 'ਚ ਜਿਹੜੇ ਫਿਰ ਲੋਕਲ ਚੱਲਣੇ ਨੇ, ਉਹ ਚੱਲਣੇ ਨੇ।
ਜਿਹੜੇ ਸ਼ਹਿਰ 'ਚ ਚੱਲ ਰਹੇ, ਕਮੇਟੀ ਨੂੰ ਪੈਸੇ ਦੇ
ਬੋਲ ਤੋਂ ਨਹੀਂ ਚੱਲਣਗੇ ਸਰ।
ਗੱਡੀ ਕੋਈ ਨਹੀਂ ਚੱਲੇਗੀ।
ਹਾਂਜੀ ਭਾਈ, ਜਿਹੜੇ ਸਟਿੱਕਰ ਤੋਂ ਬਿਨਾਂ ਆਟੋ ਨਹੀਂ?
ਉਹ ਨਹੀਂ ਚੱਲਣਗੇ।
ਜਿਹੜੇ ਬਿਨਾਂ ਸਟਿੱਕਰ ਤੋਂ ਆਟੋ ਚੱਲਦੇ ਪਏ, ਕੀ ਕਹਿੰਦੇ ਉਹਨਾਂ ਨੂੰ?
ਉਹ ਨਹੀਂ ਚੱਲਣਗੇ।
ਉਹ ਨਹੀਂ ਚੱਲਣਗੇ ਜੀ ਇੱਥੇ।
ਜੁੜਨਾ ਪਏਗਾ।
ਜਿਹੜੇ ਤੁਹਾਡੇ ਜਿਹੜੇ ਆ, ਸਾਰੇ ਕੋਲ ਲਾਇਸੈਂਸ ਵਗੈਰਾ ਪੂਰੇ ਨੰਬਰ?
ਹਾਂਜੀ ਹਾਂਜੀ।
ਹਾਂਜੀ ਭਾਈ, ਤੁਹਾਡੀ ਯੂਨੀਅਨ ਦੇ ਕਿੰਨੇ ਰਿਕਸ਼ੇ ਆ?
ਹੋ ਗਏ ਨੇ ਜੀ।
ਹਾਂਜੀ, ਤੇ ਸਾਰੇ ਸਟਿੱਕਰ ਲਵਾਏ ਨੇ ਜੀ?
ਸਟਿੱਕਰ ਲੱਗੇ ਆ।
ਤੇ ਸਟਿੱਕਰ ਦਿਖਾਓਗੇ ਤੁਹਾਡੇ ਕੋਲ ਕਿਹੜਾ ਸਟਿੱਕਰ?
ਹਾਂਜੀ, ਹਾਂਜੀ।
ਦੇ ਉੱਤੇ ਦਿਖਾਓਗੇ ਕਿਤੇ ਲੱਗਾ ਹੈਗਾ?
ਲੱਗੇ ਗੱਡੀਆਂ ਦੇ? ਲੱਗੇ।
ਕਿਹੜੇ ਸਟਿੱਕਰ ਜੇ ਤੁਹਾਡੇ ਕੋਲ ਜਿਹੜੇ ਕਹਿੰਦੇ ਪਏ?
ਆਹ ਸਟਿੱਕਰ ਲੱਗੇ ਜੀ, ਸੀਰੀਅਲ ਨੰਬਰ।
ਆ ਜਿਹੜੇ ਟੈਲੀਫੋਨ ਨੰਬਰ ਲਿਖਿਆ, ਕਿਹਦੇ ਕਿਹਦੇ ਲਿਖੇ? ਟੈਲੀਫੋਨ ਨੰਬਰ ਜਿਹੜੇ ਉੱਤੇ ਲਿਖੇ, ਕਿਹਨਾਂ ਦੇ ਲਿਖੇ ਜੇ?
ਇਹ ਪ੍ਰਧਾਨਾਂ ਦੇ ਜਿਹੜੇ ਜੀ ਮੇਨ ਬੰਦੇ ਵਿੱਚ ਚੱਲ ਰਹੇ ਨੇ, ਉਹਨਾਂ ਦੇ ਨੇ।
ਕਿਉਂ ਤੁਸੀਂ ਬਾਕੀ ਜਿਹੜੇ ਰਿਕਸ਼ਾ ਯੂਨੀਅਨ ਵਾਲੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਕਿ ਸਾਡੀ ਯੂਨੀਅਨ ਚਾਹੋ?
ਅਸੀਂ ਕਹਿੰਦੇ ਆ ਜੀ, ਜਿਹੜੇ ਪਿੰਡਾਂ ਦੇ ਆ ਨਾ, ਆਪਣੇ ਪਿੰਡਾਂ ਨੂੰ ਜਾਣ, ਜਿਹੜੇ ਸ਼ਹਿਰ ਦੇ ਨੇ ਉਹ ਸ਼ਹਿਰ 'ਚ ਚੱਲਣ।
ਹਾਂ, ਪਰੇ ਕਰ ਰਹੇ।
ਤੇ ਪਿੰਡਾਂ ਵਾਲੇ ਪਿੰਡਾਂ ਨੂੰ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ ਉਹਨਾਂ ਦਾ। ਸ਼ਹਿਰ ਵਾਲੇ ਸ਼ਹਿਰ 'ਚ ਚੱਲਣ, ਉਹ ਆਪਣੇ ਠੀਕ ਠਾਕ ਚੱਲਣ। ਕੋਈ ਉਹਨਾਂ ਦੀ ਕੰਪਲੇਂਟ ਆਏਗੀ ਤੇ ਉਹ ਸਾਡੇ ਕੋਲ ਆਉਣਗੇ। ਕੋਈ ਕਿਸੇ ਦਾ ਸਮਾਨ ਰਹਿ ਜਾਂਦਾ, ਕਿਸੇ ਦਾ ਸਮਾਨ ਗੁੰਮ ਹੋ ਜਾਂਦਾ।
ਈ ਰਿਕਸ਼ਾ ਵਾਲੇ ਦਾਤਰ ਵਗੈਰਾ ਵੀ ਰੱਖਦੇ ਪਏ?
ਹਾਂਜੀ, ਦਾਤਰ ਰੱਖਿਆ ਜੀ, ਵਿੱਚ ਕਈਆਂ ਦਸਤੇ ਰੱਖੇ ਆ, ਕਿਰਚਾਂ ਰੱਖੀਆਂ ਨੇ।
ਉਹ ਕਰਦੇ ਕੀ ਕਰਦੇ?
ਉਹ ਕਹਿੰਦੇ ਆ ਕਿ ਜਿਹੜਾ ਸਾਨੂੰ ਰੋਕੇਗਾ, ਅਸੀਂ ਉਹ ਖੂਨ ਖਰਾਬਾ ਕਰਾਂਗੇ, ਅਸੀਂ ਕਤਲ ਕਰਾਂਗੇ।
ਤੁਸੀਂ ਫਿਰ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਆ ਜੀ, ਸਾਡਾ ਇਹ ਮਸਲਾ ਹੱਲ ਕੀਤਾ ਜਾਵੇ। ਸਾਡਾ ਲੜਾਈ ਝਗੜਾ ਕਿਸੇ ਨਾਲ ਕੋਈ ਹੈ ਨਹੀਂਗਾ, ਪੈਲੀ ਬੰਨੇ ਦਾ ਕੋਈ ਸਾਂਝਾ ਨਹੀਂ ਸਾਡਾ, ਤੇ ਸਾਡੇ ਨਾਲ ਇਹੋ ਜਿਹਾ ਕੋਈ ਕੰਮ ਨਾ ਹੋਵੇ। ਇਹ ਕਾਨੂੰਨੀ ਕਾਰਵਾਈ ਕੀਤੀ ਜਾਵੇ ਉਹਨਾਂ ਬੰਦਿਆਂ ਤੇ ਜਿਹੜੇ ਸਾਨੂੰ ਖਰਾਬ ਕਰ ਰਹੇ ਨੇ।